ਜੀ ਕੀ ਹਾਲ ਹੈ ਜੀ ਸਾਰੇ ਭਰਾਵਾਂ ਦਾ? ਹੋਰ ਬਾਈ ਠੀਕ ਠਾਕ ਹੋ? ਘਰ ਪਰਿਵਾਰ ਵਧੀਆ? ਤੇ ਮੇਰਾ ਵੀਰ ਅੱਜ ਆਪਾਂ ਫੇਰ ਬਣਾ ਰਹੇ ਹਾਂ ਕਬੂਤਰ ਵਲੌਗ ਹਨਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਆਪਾਂ ਕਬੂਤਰ ਲੈ ਆਏ ਸੀਗੇ ਨਾ। ਤੇ ਅੱਜ ਆਪਾਂ ਨੇ ਬਣਾਉਣਾ ਪਤਾ ਕਾਹਦੇ ਤੇ ਆ ਵੀ ਕਬੂਤਰ ਦਾ ਜੋੜਾ ਕਿਵੇਂ ਲਗਾਈਏ, ਠੀਕ ਆ। ਨੌਲੇਜ ਆਪਣੇ ਕੋਲ ਸਾਰੀ ਆ ਬਾਈ, ਰੱਖੇ ਹੋਣ ਨੇ, ਪਹਿਲਾਂ ਵੀ ਰੱਖੇ ਹੋਏ ਹੁੰਦੇ ਸੀਗੇ, ਚਲੋ ਹੁਣ ਫੇਰ ਰੱਖ ਲਏ, ਠੀਕ ਆ। ਤੇ ਆਪਾਂ ਟਾਈਮ ਟੂ ਟਾਈਮ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਇਨਫੋਰਮੇਸ਼ਨ, ਠੀਕ ਆ। ਤੇ ਹੁਣ ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਕਬੂਤਰ ਦਿਖਾਵਾਂ ਜੀ। ਲਓ ਜੀ ਦੋਸਤੋ, ਕਰੋ ਚੈੱਕ ਭਰਾ ਜਾਨਵਰ, ਠੀਕ ਆ। ਤੇ ਹੁਣ ਤੁਹਾਨੂੰ ਅਸੀਂ ਦੱਸਾਂਗੇ ਵੀ ਜੋੜਾ ਕਿਵੇਂ ਲਵਾਉਣਾ ਕਬੂਤਰ ਦਾ ਨਾ। ਬਾਕੀ ਕਈ ਮੇਰੇ ਵੀਰ ਭਰਾਵਾਂ ਨੂੰ ਤਾਂ ਪਤਾ ਹੀ ਹੋਊਗਾ ਜਿਹੜੇ ਪੁਰਾਣੇ ਨੇ ਹਨਾ, ਤੇ ਬਾਕੀ ਜਿਹੜੇ ਨਵੇਂ ਨੇ ਮੇਰੇ ਵਰਗੇ, ਉਹਨਾਂ ਨੂੰ ਆਪਾਂ ਉਹਨਾਂ ਵਾਸਤੇ ਵੀਡੀਓ ਬਣਾ ਰਹੇ ਹਾਂ ਨਾ ਜੀ, ਠੀਕ ਹੈ। ਦੇਖੋ ਜੀ, ਇਹਨਾਂ ਦੋਹਾਂ ਦਾ ਪੇਅਰ ਲਵਾਉਣਾ ਆਪਾਂ ਨੇ ਹਨਾ। ਤੇ ਜਿਵੇਂ ਕਿ ਹੁਣ ਨਰ ਤੁਹਾਡਾ ਗਰਮ ਹੋਣਾ ਚਾਹੀਦਾ ਹਨਾ। ਜੇ ਤੁਸੀਂ ਗਰਮ ਕਰਨ ਦਾ ਤਰੀਕਾ ਸਿੱਖਣਾ ਤਾਂ ਉਹ ਵੀ ਕਮੈਂਟ ਕਰ ਦਿਓ ਵੀ ਕਿਵੇਂ ਗਰਮ ਕਰੀਦਾ ਕਬੂਤਰ, ਤੇ ਆਪਾਂ ਉਹ ਵੀ ਵੀਡੀਓ ਬਣਾ ਦਾਂਗੇ। ਜਿਵੇਂ ਹੁਣ ਇਹਨਾਂ ਨੂੰ ਦਾਣਾ ਪਾਣੀ ਫੁੱਲ ਕਰਕੇ, ਠੀਕ ਆ, ਦੂਏ ਕਬੂਤਰ ਕੱਢੋ ਬਾਹਰੇ, ਠੀਕ ਆ। ਬਾਹਰੇ ਕੱਢ ਕੇ ਇਹਨਾਂ ਦੋਵਾਂ ਨੂੰ ਛੱਡੋ ਖੁੱਡੇ 'ਚ, ਠੀਕ ਆ। ਤੇ ਇਹ ਹੌਲੀ ਹੌਲੀ ਮਸਤ ਹੋਊਗਾ ਨਰ ਹਨਾ। ਦੇਖੋ ਇਹ ਹੁਣ ਮਸਤ ਹੋਊਗਾ, ਦੇਖੋ ਇਹ ਆਹ ਦੇ ਮਸਤ ਹੁੰਦਾ ਕਿ ਨਹੀਂ? ਬਸ ਗਰਮ ਹੋਣਾ ਚਾਹੀਦਾ ਯਾਰ ਕਬੂਤਰ, ਜੋੜਾ ਦਾ 2 ਦਿਨ ਚ ਲੱਗ ਜਾਂਦਾ, ਠੀਕ ਆ। ਤੇ ਬਸ ਹੁਣ ਆਹ ਗੇਟ ਲਾ ਦੋ, ਗੇਟ ਲਾ ਕੇ ਤੇ ਹੁਣ ਉਹ ਅੰਦਰ ਫਿਰੀ ਜਾਣਗੇ ਵਾ ਆਪਣਾ ਆਪੇ, ਠੀਕ ਆ। ਤੇ ਸਰਾ ਸੁਰਾ ਲਾਈ ਜਾਣਗੇ। ਤੇ ਆਪਾਂ ਤੁਹਾਨੂੰ ਇਸੇ ਵੀਡੀਓ ਚੈੱਕ ਕਰਾਵਾਂਗੇ ਸ਼ਾਮ ਨੂੰ ਵੀ ਜੋੜਾ ਲੱਗਿਆ ਕਿ ਨਹੀਂ, ਠੀਕ ਆ। ਇਹਨਾਂ ਨੂੰ ਹੁਣ ਬੰਦ ਕਰੂੰਗਾ ਖਾਨੇ 'ਚ, ਠੀਕ ਆ। ਬੰਦ ਕਰਕੇ ਸ਼ਾਮ ਨੂੰ ਜੋੜਾ ਲਾ ਲੂਗਾ ਕਬੂਤਰ, ਠੀਕ ਹੈ ਜੀ। ਤੇ ਜੋੜਾ ਤਾਂ ਲਾ ਲੂਗਾ ਕਿਉਂਕਿ ਕਬੂਤਰੀ ਵੀ ਫੁੱਲ ਹੀਟ 'ਚ ਆ, ਕਬੂਤਰ ਵੀ ਫੁੱਲ ਹੀਟ 'ਚ ਆ। ਉਹ ਦੇਖੋ ਬਰੋਲੇ ਬਣ ਰਿਹਾ ਬਾਈ ਗੁੜਕ ਗੁੜਕ, ਠੀਕ ਆ। ਆਹ ਦੇਖੋ, ਬਾਕੀ ਮੈਂ ਇੱਕ ਦਿਨ ਪਹਿਲਾਂ ਵੀ ਬੰਦ ਕਰੇ ਸੀਗੇ ਇਹ। ਲਓ ਜੀ ਭਰਾ, ਮੇਰੇ ਸਾਲੇ ਦੀ ਕਬੂਤਰੀ ਨਿਕਲ ਗਈ, ਚਲੋ ਗਾਲ ਨਿਕਲ ਜਾਂਦੀ। ਲਓ ਜੀ ਕਰੋ ਚੈੱਕ ਭਰਾ। ਬਾਕੀ ਤੁਸੀਂ ਕਬੂਤਰ ਦੱਸਿਓ ਵੀ ਕਿਵੇਂ ਦੇ ਨੇ ਆਪਣੇ ਹਨਾ। ਤੇ ਬਾਕੀ ਬਈ ਨਵੇਂ ਰੱਖੇ ਨੇ ਯਾਰ, ਨਵੇਂ ਖਿਡਾਰੀਆਂ ਤੇ ਹੌਲੀ ਹੌਲੀ ਕਰਾਂਗੇ ਇਕੱਠੇ, ਕੋਈ ਚੱਕਰ ਨਹੀਂ ਹਨਾ। ਤੇ ਬਾਕੀ ਦੇਖੋ, ਜਦ ਕਬੂਤਰਾਂ ਦੇ ਚੁੰਝੇ ਕਰਨ ਲੱਗ ਜਾਣ, ਸਮਝ ਲਓ ਉਹਨਾਂ ਦਾ ਜੋੜਾ ਲੱਗ ਗਿਆ। ਇਹਨਾਂ ਮੈਂ ਕੱਲ ਰੱਖਣੇ ਚ ਬੰਦ ਕਰੇ ਸੀਗੇ, ਅੱਜ ਫੇਰ ਕਰੂੰਗਾ। ਉਹ ਜਦ ਤੱਕ ਕਬੂਤਰ ਮਸਤੀ ਚ ਨਹੀਂ ਆਉਂਦਾ ਜਦ ਤੱਕ ਬੰਦ ਕਰਨਾ ਯਾਰ, ਸਾਫ਼ ਗੱਲ ਆ, ਠੀਕ ਆ, ਮੁੱਕਦੀ ਗੱਲ ਆ। ਜਦ ਤੱਕ ਕਬੂਤਰ ਮਸਤੀ ਚ ਨਹੀਂ ਆਉਂਦਾ, ਚਾਹੇ 2 ਦਿਨ ਚ ਆ ਜਾਵੇ, ਚਾਹੇ 4 ਦਿਨ ਚ ਆ ਜਾਵੇ, ਚਾਹੇ 5 ਦਿਨ ਚ ਆ ਜਾਵੇ, ਚਾਹੇ ਘੰਟੇ ਚ ਆ ਜਾਵੇ, ਠੀਕ ਆ। ਉਹ ਵੀ ਕਬੂਤਰ ਜਿੰਨਾ ਤੁਹਾਡਾ ਗਰਮ ਹੋਊਗਾ ਉਸ ਹਿਸਾਬ ਨਾਲ ਆ ਜਾਂਦਾ ਹੁੰਦਾ, ਠੀਕ ਆ। ਤੇ ਮਾੜਾ ਜਿਹਾ ਤੁਹਾਨੂੰ ਇੱਧਰ ਹੀ ਨੂੰ ਕਰਕੇ ਦਿਖਾਵਾਂ।
ਲਓ ਜੀ, ਤੇ ਬਸ ਹੁਣ ਆਪਾਂ ਇਹਨਾਂ ਨੂੰ ਰੱਖਣੇ 'ਚ ਕਰਤਾ, ਤੇ ਹੁਣ ਆਪਾਂ ਮਾੜਾ ਜਿਹਾ ਤੁਹਾਨੂੰ ਹੋਰ ਦਿਖਾ ਦਈਏ। ਆਪਣੇ Kabooter ਸਾਰੇ ਉਹ ਮਸਤ ਨੇ ਯਾਰ A to Z, ਠੀਕ ਆ। ਆਪਣੇ Kabooter ਸਾਰੇ ਉਹ ਮਸਤ ਨੇ A to Z, ਠੀਕ ਆ। ਤੇ ਮਸਤ ਕਿਉਂ ਨੇ? ਕਿਉਂਕਿ ਯਾਰ ਆਪਾਂ ਹੱਥ ਨਹੀਂ ਲਾਉਂਦੇ, ਪਹਿਲੀ ਗੱਲ ਆ, ਠੀਕ ਆ। ਕਦੇ ਵੀ Kabooter ਨੂੰ ਹੱਥ ਨਾ ਲਾਵੇ, ਡੰਡੇ ਨਾਲੇ ਅੰਦਰ, ਡੰਡੇ ਨਾਲੇ ਬਾਹਰ, ਠੀਕ ਆ। ਤੇ ਬਸ ਉਹਦੇ ਨਾਲ Kabooter ਮਸਤ ਰਹਿੰਦਾ, ਜੀ ਲੱਗਦਾ Kabooter ਦਾ। ਤੇ ਬਾਈ ਸਵੇਰੇ ਟਾਈਮ ਰੋਟੀਆਂ, ਠੀਕ ਆ, ਆਹ ਪਈਆਂ ਨੇ ਰੋਟੀਆਂ, ਤਿੰਨ ਰੋਟੀਆਂ ਚੂਰੀਆਂ ਸੀਗੀਆਂ, ਇਹ ਖਾ ਰਹੇ ਨੇ, ਹੌਲੀ ਹੌਲੀ ਢਿੱਡ ਫੁੱਲ ਕਰ ਲੈਣਗੇ, ਠੀਕ ਆ। ਤੇ ਤੁਹਾਨੂੰ ਉਡਾ ਕੇ ਦਿਖਾਵਾਂ ਦੋ ਪੱਠੇ, ਆਪਾਂ ਨੇ ਪਰਸੋਂ ਲਿਆਂਦੇ ਸੀਗੇ ਪੱਠੇ, ਅੱਜ ਕੱਲ੍ਹ ਖੋਲਤੇ ਤੇ, ਠੀਕ ਆ। ਤੇ ਇਹ ਮੁੜਿਆ ਤੇ ਤੁਹਾਨੂੰ ਮਾੜਾ ਜਿਹਾ ਉਡਾ ਕੇ ਦਿਖਾਵਾਂ। ਆਹ ਦੇਖੋ, ਉੜਦਾ ਨਾ ਭਾਈ। ਜੇ Kabooter ਵੀ ਸੈੱਟ ਕਰਨਾ ਸਿੱਖਣਾ ਨਾ, ਤਾਂ ਵੀ ਮੇਰਾ ਵੀਰ ਕਮੈਂਟ ਕਰ ਦਿਓ, ਸਾਰਾ ਕੁਛ ਆਉਂਦਾ ਭਾਈ, ਮਾਨ ਨਹੀਂ ਕਰਦਾ, ਠੀਕ ਆ। ਵਾਹਿਗੁਰੂ ਦੀ ਕਿਰਪਾ ਹਨਾ, ਕਬੂਤਰਾਂ ਬਾਰੇ ਫੁੱਲ ਨੌਲੇਜ ਆ ਵੀਰੇ। ਤੇ ਬਾਕੀ ਕਈ ਹੋਣਗੇ ਮੇਰੇ ਵੀਰ ਭਰਾ ਜਿਨ੍ਹਾਂ ਨੂੰ ਮੇਰੇ ਨਾਲ ਵੀ ਵੱਧ ਹੋਊਗੀ, ਠੀਕ ਆ, ਤੇ ਉਹਨਾਂ ਵਾਸਤੇ ਵੀਡੀਓ ਨਹੀਂ ਆ ਬਾਈ, ਠੀਕ ਆ। ਜਿਹੜੇ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਵਾਂਗੂ, ਚਲੋ ਮੈਂ ਤਾਂ ਪੁਰਾਣਾ ਹੈ, ਜਿਹੜੇ ਨਵੇਂ ਨੇ ਉਹਨਾਂ ਵਾਸਤੇ ਵੀਡੀਓ ਆ, ਠੀਕ ਆ ਜੀ। ਤਾਂ ਕਰਕੇ ਨਾ ਮੇਰਾ ਭਰਾ, ਜਿਵੇਂ ਹੁਣ ਆਪਾਂ, ਠੀਕ ਆ, Kabooter ਖਾਨੇ 'ਚ ਬੰਦ ਕਰਨਾ, ਰੱਖਣੇ 'ਚ, ਠੀਕ ਆ, ਤਾਂ ਮੇਰਾ ਵੀਰ ਮੂਹਰੇ ਇੱਟਾਂ ਨਾ ਲਾਇਆ ਕਰੋ, ਹਵਾ ਨਹੀਂ ਲੱਗਦੀ ਨਾ Kabooter ਨੂੰ। ਆਪਣਾ ਤਾਂ ਇਹ ਜੁਗਾੜ ਕਰਿਆ ਹੋਇਆ ਬਾਈ, ਠੀਕ ਹੈ, ਹਵਾ ਲੱਗਦੀ ਆ ਫੁੱਲ ਆ ਨਾ ਚਾਰੇ ਪਾਸੋਂ, ਠੀਕ ਆ। ਤੇ ਉਹਦੇ ਮੂਹਰੇ ਨਾ ਬਾਈ ਜਾਲੀ ਲਾ ਦਿਆ ਕਰੋ ਇਸ ਦੀ, ਜਿਵੇਂ ਆਹ ਜਾਲੀ ਨਹੀਂ ਹੈਗੀ ਤੁਹਾਡੇ ਕੋਲ, ਹੋਰ ਟੋਟਾ ਹੋਵੇ, ਐ ਮੂਹਰੇ ਲੱਗ ਜੂ ਇਹ ਰੱਖਣੇ ਦੇ, ਠੀਕ ਆ। Kabooter ਤਾਂ ਆ ਜਾਂਦਾ ਬਾਈ, ਇਹ ਕਬੂਤਰੀ ਆ ਇੱਥੇ ਆ। ਤੇ ਬਾਕੀ Kabooter ਦੱਸੋ, ਕਬੂਤਰੀ ਦਾ ਯਾਰ ਨਾਰਮਲ ਆ, ਨਾਰਮਲ ਤਾਂ ਹੈ ਨਹੀਂ, ਸ਼ਰਤ ਵਾਲੀ ਕਬੂਤਰੀ ਆ। ਟਾਵਰ ਕੋਲੋਂ ਵਾਪਸ ਮੁੜਿਆ ਸੀ ਡਰ ਕੇ, ਠੀਕ ਆ। ਤੇ ਟਾਵਰ ਕੋਲੋਂ ਇਹ ਸ਼ਰਤਾਂ ਚੜਾਈ ਵੀ ਸੀਗੀ ਆਪਣੇ ਮਿੱਤਰ ਨੇ, ਤੇ ਮਾੜਾ ਜਿਹਾ ਟਾਵਰ ਕੋਲੋਂ ਵਾਪਸ ਮੁੜਿਆ ਸੀ ਡਰ ਕੇ। ਤੇ ਬਾਕੀ ਜੋੜਾ ਵਧੀਆ ਬਣੂਗਾ ਬਾਈ, ਬੱਚੇ ਵਧੀਆ ਕੱਢੂ, ਠੀਕ ਆ। ਤੇ ਆਪਾਂ ਤਾਂ ਲੰਘਾਉਣੇ ਹੋਣੇ ਸਿਆਲਾਂ 'ਚ। ਬਾਕੀ ਤੁਸੀਂ ਆਹ ਚੈੱਕ ਕਰੋ ਯਾਰ, ਮਸਤ ਫੁੱਲ ਨੇ ਬਈ। ਹੁਣ ਆਪਾਂ ਧਰ ਦਈਏ ਕਬੂਤਰਾਂ ਨੂੰ ਪਾਣੀ। ਤੇ ਬਾਈ ਇਹਦੇ 'ਚ ਕਰੀ ਵੀ ਆਪਾਂ ਲੈ 52 ਮਿਕਸ ਪਾਣੀ 'ਚ, ਠੀਕ ਆ, ਜ਼ਰੂਰੀ ਹੁੰਦੀ ਆ। ਤੇ ਲੈ 52 ਮਿਕਸ ਕਰ ਦਿਆ ਕਰੋ ਜੀ, ਠੀਕ ਆ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਧਰਦੇ ਆ। ਰੋਟੀ ਬਰੀਡਿੰਗ ਵਾਲੇ ਕਬੂਤਰਾਂ ਨੂੰ, ਜਿਹਤੋਂ ਆਂਡੇ ਬੱਚੇ ਕਰਾਉਣੇ ਨੇ, ਰੋਟੀ ਪਾਉਣੀ ਬਹੁਤ ਜ਼ਰੂਰੀ ਆ ਬਾਈ। ਰੋਟੀ ਨਾਲ ਬਹੁਤ ਫਰਕ ਪੈਂਦਾ, ਠੀਕ ਆ ਨਾ। ਤੇ ਹੁਣੇ ਪਾਣੀ ਪੀਣਗੇ ਬਾਈ। ਲਓ ਜੀ, ਕਰੋ ਚੈੱਕ ਭਰਾ ਜੋੜਾ। Kabooter ਆਪਣੇ ਸਾਰੇ ਗਰਮ ਨੇ ਆ, ਤੁਹਾਨੂੰ ਮੈਂ ਦੱਸ ਕਿਹੜਾ, ਕਰੋ ਚੈੱਕ ਭਰਾ।
ਤੇ ਹੁਣ ਇਹਨਾਂ ਦੀ ਤੁਹਾਨੂੰ ਆਪਾਂ ਮੀਟਿੰਗ ਕਰਵਾ ਕੇ ਦਿਖਾਉਣੇ ਆ। ਜਿਵੇਂ ਹੁਣ ਯਾਰ ਤੁਹਾਡਾ ਜੋੜਾ ਉਹ ਮਤਲਬ ਕਿ ਮੀਟਿੰਗ ਨਹੀਂ ਕਰ ਰਿਹਾ, ਤਾਂ ਪਤਾ ਕੀ ਕਰਨਾ? ਸਾਰੇ Kabooter ਅੰਦਰ ਕਰੋ ਵਿੱਚ ਕਰਕੇ, ਠੀਕ ਆ। ਤੇ ਤੁਹਾਨੂੰ ਮੈਂ ਦਿਖਾਉਣਾ ਵੀ ਕੀ ਕਰਨਾ। ਤੇ ਹੁਣ ਜਿਵੇਂ ਕਿ Kabooter ਆ ਪੂਰਾ ਗਰਮ ਆ, ਠੀਕ ਆ, ਫੁੱਲ ਗਰਮ ਆ Kabooter, ਬਾਗੀਆਂ ਵੱਢ ਰਿਹਾ ਪੂਰੀਆਂ ਐਨ, ਠੀਕ ਆ ਜੀ। ਤੇ ਜਿਵੇਂ ਕਿ ਹੁਣ Kabooter ਫੜੋ ਮਾੜਾ ਜਿਹਾ, Kabooter ਫੜ ਕੇ ਨਾ ਬਾਹਰ ਸੁੱਟੋ ਸਾਲੇ ਨੂੰ। ਹੁਣ ਫੜੋ ਕਬੂਤਰੀ ਹੱਥ 'ਚ, ਦੇਖੋ ਜੀ। ਲਓ ਵੀ ਮਿੱਤਰੋ, ਜਿਵੇਂ ਹੁਣ ਆਹ Kabooter ਛੱਡਤਾ, ਆਹ ਛੱਡਤੀ Kabooter। ਲਓ ਜੀ ਦੇਖੋ, ਆਹ ਜੋੜਾ ਆਪਾਂ ਛੱਡਿਆ, ਮਾੜਾ ਜਿਹਾ ਦੂਰ ਤੋਂ ਵੀਡੀਓ ਬਣਾ ਰਿਹਾ ਕਿਉਂਕਿ ਨਾ ਨਵਾਂ ਜੋੜਾ ਥੋੜ੍ਹਾ ਜਿਹਾ ਡਰਦਾ ਹੁੰਦਾ। ਤੇ ਬਾਕੀ ਥੋੜ੍ਹਾ ਮੈਂ ਵਗ ਜਾਂਦਾ। ਨਰ ਆਪਣਾ ਪੂਰਾ ਮਸਤ ਆ, ਮਦੀਨ ਨੂੰ ਆਪੇ ਸਿੱਧੀ ਕਰ ਲੂਗਾ, ਕੋਈ ਚੱਕਰ ਨਹੀਂ ਹੈਗਾ ਨਾ। ਤੇ ਮੇਰਾ ਭਰਾ, ਤੇ ਹੁਣ ਆਹ ਚੈੱਕ ਕਰੋ, ਦੇਖੋ ਮੀਟਿੰਗ ਕਰ ਰਹੇ ਨੇ ਤੁਹਾਡੇ ਸਾਹਮਣੇ ਆ। ਤਾਂ ਯਾਰ ਸਟੋਰੇਜ ਦਾ ਬਹੁਤ ਚੱਕਰ ਪੈਂਦਾ, ਭੈਣ ਦਾ ਖਸਮ ਸਾਲਾ ਜਦੇ ਫੁੱਲ ਹੋ ਜਾਂਦਾ। ਚਲੋ ਬਾਈ ਗਾਲ ਗੂਲ ਥੋੜ੍ਹਾ ਮਾਫ ਕਰ ਦਿਓ ਨਾ, ਨਿਕਲ ਜਾਂਦੀ ਆ। ਤੇ ਲਓ ਜੀ ਦੋਸਤੋ, ਕਰੋ ਚੈੱਕ। ਤੇ ਹੁਣ ਫੁੱਲ ਰੈਡੀ ਨੇ ਮੀਟਿੰਗ ਕਰਨ ਵਾਸਤੇ। ਤੇ ਉਹ ਦੇਖੋ ਬਾਈ, ਨਵਾਂ ਜੋੜਾ ਹੁੰਦਾ ਨਾ, ਉਹ ਥੋੜ੍ਹਾ ਜਿਹਾ ਦਿੱਕਤ ਲਾਉਂਦਾ ਹੁੰਦਾ ਮੀਟਿੰਗ ਕਰਨ 'ਚ। ਇੱਕ ਵਾਰ ਮੀਟਿੰਗ ਹੋ ਗਈ ਬਸ ਫਿਰ ਤਾਂ ਕਰੀ ਜਾਂਦਾ ਹੁੰਦਾ ਉਹ। ਹਾਂਜੀ ਮਿੱਤਰੋ, ਤੇ ਬਾਈ ਸਵੇਰੇ ਦਾ ਵੀਡੀਓ ਨਹੀਂ ਸ਼ੂਟ ਹੋ ਸਕੀ ਹੈ ਨਾ, ਤੇ ਮੀਟਿੰਗ ਤਾਂ ਕਰ ਲਈ ਤੀ ਬਾਈ, ਜੋੜਾ ਆਪਣਾ ਪ੍ਰੋਪਰ ਲੱਗ ਚੁੱਕਿਆ। ਤੇ ਮੇਰਾ ਵੀਰ ਸਵੇਰੇ ਵੀਡੀਓ ਨਹੀਂ ਕੰਟੀਨਿਊ ਹੋ ਸਕੀ, ਪਤਾ ਕੀ ਚੱਕਰ ਹੋ ਗਿਆ ਯਾਰ, ਫੋਨ ਦੀ ਸਟੋਰੇਜ ਫੁੱਲ ਹੋ ਗਈ ਆਪਣੇ ਦੀ, ਠੀਕ ਆ, ਤਾਂ ਕਰਕੇ ਮੈਂ ਹੁਣ ਸ਼ੂਟ ਕਰ ਰਿਹਾ। ਤੇ ਬਾਈ ਜੋੜਾ ਆਪਣਾ ਲੱਗ ਚੁੱਕਿਆ, ਠੀਕ ਆ। ਤੇ ਜੋੜਾ ਲਗਾਉਣ ਦਾ ਤਰੀਕਾ ਮੈਂ ਇੱਕ ਵਾਰ ਤੁਹਾਨੂੰ ਫੇਰ ਦੱਸ ਦੇਣਾ। Kabooter ਲਓ, ਕਬੂਤਰੀ ਲਓ, ਠੀਕ ਆ। ਤੁਹਾਨੂੰ ਕਨਫਰਮ ਹੋਣਾ ਚਾਹੀਦਾ ਵੀ ਉਹ Kabooter ਆ ਤੇ ਕਬੂਤਰੀ ਆ। ਕਈ ਵਾਰ ਆਪਾਂ ਨੂੰ ਨਹੀਂ ਕਨਫਰਮ ਹੁੰਦਾ ਨਾ, ਆਪਾਂ ਕਬੂਤਰੀਆਂ ਕਬੂਤਰੀਆਂ ਬੰਦ ਕਰ ਦੇਣਾ, ਉਹ ਲੜ ਕੇ ਇੱਕ ਦੂਜੇ ਦਾ ਸਿਰ ਭੰਨ ਲੈਂਦੀ, ਅੱਖ ਸਿਰ ਭੰਨ ਲੈਂਦੇ ਨੇ, ਅੱਖ ਭੰਨ ਲੈਂਦੇ ਨੇ। ਤੇ ਬਾਈ ਆਪਾਂ ਨੂੰ ਕਨਫਰਮ ਹੋਣਾ ਚਾਹੀਦਾ ਵੀ ਇੱਕ ਮੇਲ ਇੱਕ ਫੀਮੇਲ, ਠੀਕ ਆ। ਤੇ ਬਾਈ ਖਾਨੇ 'ਚ ਬੰਦ ਕਰੋ, 2 ਦਿਨ ਬੰਦ ਕਰੋ, 3 ਦਿਨ ਬੰਦ ਕਰੋ, ਜਦ ਤੱਕ Kabooter ਹੀਟ 'ਚ ਨਹੀਂ ਆਉਂਦਾ। Kabooter 'ਚ ਹੀਟ 'ਚ ਆਉਣ ਦੀ ਨਿਸ਼ਾਨੀ ਆ ਬਾਈ, Kabooter ਗੁੜਕੂਗਾ ਫੁੱਲ ਅੰਨਾ ਉਹ, ਠੀਕ ਆ। ਤੇ ਕਬੂਤਰੀ ਨੂੰ ਤਾਂ ਆਪੇ ਸੈੱਟ ਕਰ ਲੂਗਾ ਜਾਂ ਗੁੜਕਣੇ ਲੱਗ ਗਿਆ। ਖਾਨੇ ਜਾਲੀ ਲਾਇਓ ਬਾਈ, ਕੋਈ ਇੱਟ ਉੱਟ ਨਾ ਚਿਣਿਓ ਹੈ ਨਾ, ਗਰਮੀ ਬਹੁਤ ਆ। ਸਿਆਲ 'ਚ ਤਾਂ ਚਲੋ ਚਿਣ ਦਿਆ ਕਰੋ, ਗਰਮੀ 'ਚ ਨਾ ਚਿਣਿਆ ਕਰੋ, ਠੀਕ ਆ। ਤੇ ਮੇਰਾ ਵੀਰ ਬਾ ਉਹਨੂੰ 2 ਦਿਨ ਬੰਦ ਕਰੋ, ਠੀਕ ਆ।
ਬਸ ਪਾਣੀ ਪਿਲਾ ਦਿਓ ਦਿਨ 'ਚ ਦੋ ਤਿੰਨ ਵਾਰ ਹੈ ਨਾ ਖੋਲ੍ਹ ਕੇ। ਅਤੇ ਉਹ ਤੋਂ ਬਾਅਦ ਜਿਵੇਂ ਹੁਣ ਕਬੂਤਰ ਸਾਰੇ ਬਾਹਰ ਨੇ, ਜੋੜਾ ਛੱਡੋ ਖੁੱਡੇ 'ਚ, ਖੁੱਡਾ ਬੰਦ ਕਰ ਦਿਓ, ਦਾਣਾ ਪਾਣੀ ਪਾ ਕੇ ਛੱਡਣੇ ਨੇ ਬਾਈ। ਜਿਵੇਂ ਬਾਹਰ ਕੱਢੇ ਕਬੂਤਰ, ਦਾਣਾ ਪਾਣੀ ਓਕੇ ਕਰਤਾ ਹੈ ਨਾ, ਪੈਕ ਹੋ ਗਏ ਦਾਣੇ ਪਾਣੀ ਨਾਲ। ਅਤੇ ਉਹ ਤੋਂ ਬਾਅਦ ਕਬੂਤਰ ਛੱਡੋ ਖੁੱਡੇ 'ਚ, ਕਬੂਤਰੀ ਛੱਡੋ ਖੁੱਡੇ 'ਚ, ਖੁੱਡਾ ਬੰਦ ਕਰਕੇ ਦੂਏ ਕਬੂਤਰਾਂ ਨੂੰ ਦੇਖੋ ਬਾਹਰਲਿਆਂ ਨੂੰ, ਉਹ ਆਪੇ ਆਪਦਾ ਮਸਤ ਹੋਈ ਜਾਣਗੇ ਖੁੱਡੇ 'ਚ। ਅਤੇ ਜਦੋਂ ਕਬੂਤਰ ਅੰਦਰ ਵਾੜਨੇ ਨੇ, ਸਾਰੇ ਕਬੂਤਰ ਅੰਦਰ ਵਾੜ ਕੇ ਜੋੜਾ ਫੜੋ, ਬਾਹਰ ਕੱਢੋ 15 ਮਿੰਟ ਵਾਸਤੇ, ਠੀਕ ਆ। ਆਪੇ ਮਸਤ ਹੋ ਕੇ ਆਪੇ ਸਰਾਂ ਲਾਉਣ ਲੱਗ ਜਾਣਗੇ, ਠੀਕ ਆ। ਅਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਆ। ਇੱਦਾਂ ਦੀਆਂ ਵੀਡੀਓ ਮੈਂ ਤੁਹਾਡੇ ਲਈ ਲਿਆਉਂਦਾ ਰਹੂੰਗਾ, ਠੀਕ ਆ। ਅਤੇ ਬਾਕੀ ਕਿਸੇ ਵੀ ਕੰਟੈਂਟ 'ਤੇ ਵੀਡੀਓ ਚਾਹੀਦੀ ਹੁੰਦੀ ਹੈ ਤਾਂ ਕਮੈਂਟ ਕਰ ਦਿਆ ਕਰੋ ਭਰਾ, ਹੈ ਨਾ। ਅਤੇ ਬਾਏ ਬਾਏ ਸਾਰੇ ਵੀਰਾਂ ਨੂੰ।